ਤਰਨਤਾਰਨ ਚੋਣਾਂ ਦੇ ਨਤੀਜੇ ਆਏ, ਐਸੇ ਨਤੀਜੇ ਆਏ ਕਿ ਸਾਰੇ ਪੰਜਾਬ ਨੂੰ ਹੈਰਾਨ ਹੀ ਕਰਕੇ ਰੱਖ ਦਿੱਤਾ। ਸਭ ਤੋਂ ਜ਼ਿਆਦਾ ਦੋ ਹੈਰਾਨਗੀ ਵਾਲੀਆਂ ਗੱਲਾਂ ਸਾਹਮਣੇ ਆਈਆਂ, ਇੱਕ ਅਕਾਲੀਆਂ ਦਾ ਉਭਾਰ ਤੇ ਦੂਜਾ ਮਨਦੀਪ ਸਿੰਘ ਦੀ ਬੁਰੀ ਹਾਰ। ਇਹਨਾਂ ਦੋ ਚੀਜ਼ਾਂ ਨੇ ਸਾਰਿਆਂ ਨੂੰ ਹੈਰਾਨ ਕੀਤਾ ਤੇ ਚੋਣ ਨਤੀਜਿਆਂ ਨੇ ਤਾਂ ਸਾਡੇ ਸਰਵੇ ਨੂੰ ਵੀ ਇੱਧਰ ਉੱਧਰ ਕਰ ਦਿੱਤਾ। ਅਸੀਂ ਸਰਵੇ ਦਿੱਤਾ ਸੀ ਇਹ ਕਿ ਪਹਿਲੇ ਨੰਬਰ ਤੇ ਹਰਮੀਤ ਸੰਧੂ ਜਿੱਤਣਗੇ, ਦੂਜੇ ਤੇ ਮਨਦੀਪ ਸਿੰਘ, ਤੀਜੇ ਤੇ ਅਕਾਲੀ ਦਲ, ਚੌਥੇ ਤੇ ਕਾਂਗਰਸ ਤੇ ਪੰਜਵੇਂ ਤੇ ਆਵੇਗੀ ਭਾਜਪਾ। ਬਾਕੀ ਸਾਰਾ ਕੁਝ ਠੀਕ ਉਹੀ ਕੁਝ ਹੋਇਆ ਸਾਡੇ ਸਰਵੇ ਦੇ ਮੁਤਾਬਿਕ, ਪਰ ਅਸੀਂ ਵੀ ਹੈਰਾਨ ਰਹਿ ਗਏ ਜਦੋਂ ਦੂਜੇ ਨੰਬਰ ਤੇ ਅਕਾਲੀ ਦਲ ਆ ਗਿਆ ਤੇ ਤੀਜੇ ਨੰਬਰ ਤੇ, ਉਹ ਵੀ ਬਹੁਤ ਪਿੱਛੇ, ਤੀਜੇ ਨੰਬਰ ਤੇ ਬਹੁਤ ਪਿਛਲੀਆਂ ਵੋਟਾਂ ਨਾਲ, ਘੱਟ ਵੋਟਾਂ ਨਾਲ ਮਨਦੀਪ ਸਿੰਘ ਚਲੇ ਗਏ। ਭਾਵ ਉਹਨਾਂ ਦੀ ਬੁਰੀ ਹਾਰ ਹੋਈ, ਮਸਾਂ ਹੀ ਜ਼ਮਾਨਤ ਵੀ ਬਚੀ। ਹੁਣ ਇਹਨਾਂ ਦੇ ਪਿੱਛੇ ਤਿੰਨ ਤਿੰਨ ਕਾਰਨ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਤਿੰਨ ਕਾਰਨ ਅਕਾਲੀਆਂ ਦੇ ਉਭਾਰ ਦੇ ਤੇ ਤਿੰਨ ਹੀ ਕਾਰਨ ਮਨਦੀਪ ਸਿੰਘ ਦੀ ਇਹ ਬੁਰੀ ਹਾਰ ਦੇ। ਅਕਾਲੀਆਂ ਦੇ ਉਭਾਰ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾ ਕਾਰਨ ਤਾਂ ਜਿਹੜਾ ਲਗਭਗ ਸਭ ਨੂੰ ਸਮਝ ਆ ਹੀ ਗਿਆ ਹੋਵੇਗਾ, ਉਹ ਹੈ ਉਮੀਦਵਾਰ ਦੀ ਚੋਣ। ਸੁਖਬੀਰ ਬਾਦਲ ਨੇ ਆਪ ਉਮੀਦਵਾਰ ਚੁਣਿਆ ਦੱਸਿਆ ਜਾਂਦਾ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ। ਅੰਮ੍ਰਿਤਪਾਲ ਸਿੰਘ ਬਾਠ, ਜਿਨ੍ਹਾਂ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਗੈਂਗਸਟਰ ਤੱਕ ਵੀ ਕਹਿ ਦਿੱਤਾ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਆਪਣੇ ਭਾਸ਼ਣਾਂ 'ਚ, ਉਹਨਾਂ ਦੇ ਰਿਸ਼ਤੇਦਾਰ ਕੰਚਨਪ੍ਰੀਤ ਕੌਰ ਧੀ ਅਤੇ ਉਹਨਾਂ ਦੇ ਮਾਤਾ ਸੁਖਵਿੰਦਰ ਕੌਰ ਰੰਧਾਵਾ, ਆਜ਼ਾਦ ਗਰੁੱਪ ਸੀ ਉਹਨਾਂ ਦਾ, ਉਹਨਾਂ ਦੇ ਕੋਲ ਕੁਝ ਸਰਪੰਚ ਤੇ ਕੁਝ ਕੌਂਸਲਰ ਵੀ ਸੀਗੇ, ਉਹਨਾਂ ਨੂੰ ਉਮੀਦਵਾਰ ਬਣਾਇਆ। ਧਰਮੀ ਫੌਜੀ ਪਰਿਵਾਰ ਦੇ ਮੈਂਬਰ, ਧਰਮੀ ਫੌਜੀ ਦੇ ਪਰਿਵਾਰਕ ਮੈਂਬਰ ਨੂੰ ਅਸੀਂ ਉਮੀਦਵਾਰ ਬਣਾਇਆ। ਸਭ ਜਗ੍ਹਾ ਤੇ ਇਹੀ ਪ੍ਰਚਾਰ, ਸਭ ਜਗ੍ਹਾ ਤੇ ਇਹੀ ਨਾਅਰਾ ਅਕਾਲੀ ਦਲ ਦੇ ਵੱਲੋਂ ਦਿੱਤਾ ਗਿਆ, ਜਿਹੜਾ ਕਿ ਸਫਲ ਵੀ ਹੁੰਦਾ ਨਜ਼ਰ ਆਇਆ। ਲੋਕਾਂ ਦੇ ਦਿਲਾਂ ਤੇ ਇਹ ਗੱਲ ਗਈ ਕਿ ਹਾਂ, ਧਰਮੀ ਫੌਜੀ ਪਰਿਵਾਰਕ ਮੈਂਬਰ ਨੂੰ ਟਿਕਟ ਮਿਲੀ ਹੈ ਅਤੇ ਉਸ ਦਾ ਫਾਇਦਾ ਅਕਾਲੀ ਦਲ ਨੂੰ ਵੋਟਾਂ ਦੇ ਵਿੱਚ ਵੇਖਣ ਨੂੰ ਮਿਲਿਆ। ਅਸੀਂ ਵੀ ਜਦੋਂ ਲੋਕਾਂ ਦੇ ਕੋਲ ਗਏ ਤਾਂ ਉਹਨਾਂ ਨੇ ਆਖਿਆ ਕਿ ਧਰਮੀ ਫੌਜੀ ਦੇ ਪਰਿਵਾਰ ਦਾ ਜਿਹੜਾ ਉਮੀਦਵਾਰ ਹੈ, ਅਸੀਂ ਤਾਂ ਉਸ ਨੂੰ ਵੋਟ ਪਾਵਾਂਗੇ। ਸੁਖਵਿੰਦਰ ਕੌਰ ਰੰਧਾਵਾ ਦਾ ਤਾਂ ਪੂਰਾ ਨਾਮ ਵੀ ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਸੀ ਜਿਨ੍ਹਾਂ ਦੇ ਕੋਲ ਅਸੀਂ ਗਏ, ਪਰ ਉਹਨਾਂ ਨੇ ਬਸ ਇੰਨਾ ਆਖਿਆ ਕਿ ਅਕਾਲੀਆਂ ਦੇ ਵੱਲੋਂ ਜਿਹੜਾ ਧਰਮੀ ਫੌਜੀ ਪਰਿਵਾਰ ਦਾ ਉਮੀਦਵਾਰ ਹੈ, ਅਸੀਂ ਉਸ ਨੂੰ ਵੋਟਾਂ ਪਾਵਾਂਗੇ। ਪਹਿਲੀ ਗੱਲ, ਉਮੀਦਵਾਰ ਦੀ ਚੋਣ, ਅਕਾਲੀ ਦਲ ਨੂੰ ਹੋਇਆ ਫਾਇਦਾ, ਇਸੇ ਕਰਕੇ ਹੀ ਉਭਾਰ ਸਾਹਮਣੇ ਆਇਆ, ਉੱਭਰ ਕੇ ਸਾਹਮਣੇ ਆਇਆ ਅਕਾਲੀ ਦਲ। ਦੂਜਾ ਕਾਰਨ ਜੋ ਮੰਨਿਆ ਜਾ ਰਿਹਾ ਕਿ ਅਕਾਲੀ ਦਲ ਦਾ ਅਜੇ ਵੀ ਤਰਨਤਾਰਨ ਦੇ ਵਿੱਚ ਦਬਦਬਾ ਹੈ, ਇਹ ਗੱਲ ਸਰਕਾਰ ਨੂੰ ਵੀ ਪਤਾ ਸੀ। ਇਸੇ ਕਰਕੇ ਹੀ ਹਰਮੀਤ ਸੰਧੂ ਨੂੰ ਅਕਾਲੀਆਂ ਚੋਂ ਲਿਆ ਕੇ ਆਪਣਾ ਉਮੀਦਵਾਰ ਬਣਾਇਆ ਆਮ ਆਦਮੀ ਪਾਰਟੀ ਨੇ। ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ ਤਾਂ ਅਕਾਲੀ ਦਲ ਦੇ ਖਿਲਾਫ ਹੀ ਸਭ ਤੋਂ ਜ਼ਿਆਦਾ ਚੋਣ ਪ੍ਰਚਾਰ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ। ਉਦੋਂ ਇਹ ਸੋਚਿਆ ਜਾ ਰਿਹਾ ਸੀ ਕਿ ਆਪੇ ਭਗਵੰਤ ਮਾਨ ਕਹਿੰਦੇ ਕਿ 2019 ਚ ਅਕਾਲੀ ਦਲ ਖਤਮ ਹੋ ਗਿਆ, ਫਿਰ 6 ਸਾਲ ਪਹਿਲਾਂ ਖਤਮ ਹੋਈ ਪਾਰਟੀ ਦੇ ਖਿਲਾਫ ਇੰਨੀ ਬਿਆਨਬਾਜ਼ੀ ਭਗਵੰਤ ਮਾਨ ਦੇ ਵੱਲੋਂ, ਮੁੱਖ ਮੰਤਰੀ ਦੇ ਵੱਲੋਂ ਕਿਉਂ ਕੀਤੀ ਜਾ ਰਹੀ? ਸ਼ਾਇਦ ਉਹਨਾਂ ਨੂੰ ਪਤਾ ਸੀ, ਉਹਨਾਂ ਦੀਆਂ ਏਜੰਸੀਆਂ ਨੇ, ਉਹਨਾਂ ਦੀਆਂ ਸਰਵੇ ਟੀਮਾਂ ਨੇ ਸ਼ਾਇਦ ਦੱਸਿਆ ਹੋਵੇਗਾ ਕਿ ਅਕਾਲੀ ਦਲ ਹੀ ਟੱਕਰ ਦੇ ਵਿੱਚ ਹੈ, ਇਸੇ ਕਰਕੇ ਉਹ ਅਕਾਲੀਆਂ ਦੇ ਪਿੱਛੇ ਜ਼ਿਆਦਾ ਪਏ ਸੀ। ਚੋਣ ਪ੍ਰਚਾਰ ਦੇ ਦੌਰਾਨ ਪੁਲਿਸ ਦੇ ਨਾਲ ਪੇਚਾ ਵੀ ਸਭ ਤੋਂ ਜ਼ਿਆਦਾ ਅਕਾਲੀਆਂ ਦਾ ਹੀ ਪਿਆ। ਸੋਚਿਆ ਉਦੋਂ ਵੀ ਜਾ ਰਿਹਾ ਸੀ ਕਿ ਪੁਲਿਸ ਤੇ ਇੰਨੇ ਦੋਸ਼ ਅਕਾਲੀ ਦਲ ਕਿਉਂ ਲਾ ਰਿਹਾ, ਜੇ ਧੱਕਾ ਹੋ ਰਿਹਾ ਤਾਂ ਪੁਲਿਸ ਅਕਾਲੀਆਂ ਨਾਲ ਧੱਕਾ ਕਿਉਂ ਕਰ ਰਹੀ ਹੈ, ਜਾਂ ਤਾਂ ਮਨਦੀਪ ਸਿੰਘ ਨਾਲ ਕਰੇ ਜਾਂ ਫਿਰ ਮੁੱਖ ਵਿਰੋਧੀ ਧਿਰ ਕਾਂਗਰਸ ਦੇ ਨਾਲ ਕਰੇ। ਪਰ ਅਸਲ ਦੇ ਵਿੱਚ ਸ਼ਾਇਦ ਸਰਕਾਰ ਨੂੰ ਅਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਨੂੰ ਇਹ ਪਹਿਲਾਂ ਹੀ ਪਤਾ ਸੀ ਕਿ ਸਾਡਾ ਮੁਕਾਬਲਾ ਅਕਾਲੀ ਦਲ ਦੇ ਨਾਲ ਹੀ ਹੈ। ਅਜੇ ਇਹ ਹਰਮੀਤ ਸੰਧੂ ਤੋਂ ਬਿਨਾਂ ਪਰਫਾਰਮੈਂਸ ਹੈ, ਕਾਰਗੁਜ਼ਾਰੀ ਹੈ ਅਕਾਲੀ ਦਲ ਦੀ। ਹਰਮੀਤ ਸੰਧੂ 4 ਵਾਰ ਲੜ ਚੁੱਕੇ ਇੱਥੋਂ, 3 ਵਾਰ ਵਿਧਾਇਕ ਰਹਿ ਚੁੱਕੇ ਤੇ 4 ਵਾਰ ਇਲੈਕਸ਼ਨ ਲੜੇ ਉਹਨਾਂ ਨੇ ਅਕਾਲੀ ਦਲ ਦੀ ਟਿਕਟ ਤੇ। ਮਤਲਬ ਪੱਕਾ ਅਕਾਲੀ ਵੱਡਾ ਲੀਡਰ ਤਰਨਤਾਰਨ ਦੇ ਵਿੱਚ ਅਕਾਲੀ ਦਲ ਦਾ ਮਤਲਬ ਹਰਮੀਤ ਸੰਧੂ ਸੀ। ਹਰਮੀਤ ਸੰਧੂ ਨੂੰ ਪੱਟ ਕੇ ਲੈ ਗਏ ਝਾੜੂ ਵਾਲੇ। ਇਸ ਦੇ ਬਾਵਜੂਦ ਅਕਾਲੀ ਦਲ ਨੇ ਇੰਨੀ ਵਧੀਆ ਕਾਰਗੁਜ਼ਾਰੀ ਵਿਖਾਈ ਹੈ। ਇਹ ਵੀ ਇੱਕ ਕਾਰਨ ਹੈ ਕਿ ਤਰਨਤਾਰਨ ਦੇ ਵਿੱਚ ਅਜੇ ਵੀ ਦਬਦਬਾ ਹੈ ਅਕਾਲੀ ਦਲ ਦਾ। ਤੀਜਾ ਕਾਰਨ ਹੈ ਕੰਮ ਕੀਤੇ। ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ ਪੰਜਾਬ 'ਚ ਤਾਂ ਤਰਨਤਾਰਨ ਦੇ ਲੋਕ ਆਖਦੇ ਨੇ ਕਿ ਇਹਨਾਂ ਨੇ ਕੰਮ ਕੀਤੇ ਸਾਡੇ ਇਲਾਕੇ 'ਚ। ਹਾਲਾਂਕਿ ਉਸ ਦਾ ਫਾਇਦਾ ਇਕੱਲੇ ਅਕਾਲੀ ਦਲ ਨੂੰ ਨਹੀਂ ਹੋਇਆ, ਹਰਮੀਤ ਸੰਧੂ ਨੂੰ ਵੀ ਹੋਇਆ। ਲੋਕ ਆਖ ਰਹੇ ਸਨ, ਜਦੋਂ ਅਸੀਂ ਵੀ ਸਰਵੇ ਕਰਨ ਲਈ ਗਏ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਖਿਆ ਜਦੋਂ ਹਰਮੀਤ ਸੰਧੂ ਸਾਡਾ ਐਮਐਲਏ ਸੀ, ਅਕਾਲੀਆਂ ਦੀ ਸਰਕਾਰ ਸੀ, ਇਸ ਨੇ ਕੀਤੇ ਸਾਡੇ ਕੰਮ। ਕਿਸੇ ਨੇ ਆਖਿਆ ਅਕਾਲੀਆਂ ਨੇ ਕੀਤੇ, ਅਸੀਂ ਅਕਾਲੀਆਂ ਨੂੰ ਵੋਟਾਂ ਪਾਵਾਂਗੇ। ਕਿਸੇ ਨੇ ਆਖਿਆ ਹਰਮੀਤ ਸੰਧੂ ਨੇ ਕੀਤੇ, ਅਸੀਂ ਹਰਮੀਤ ਨੂੰ ਵੋਟਾਂ ਪਾਵਾਂਗੇ, ਭਾਵੇਂ ਹੁਣ ਉਹ ਝਾੜੂ ਦੇ ਵੱਲ ਹੀ ਹੈ। ਮਤਲਬ ਦੋਵਾਂ ਧਿਰਾਂ ਨੂੰ ਇਸ ਦਾ ਫਾਇਦਾ ਹੋਇਆ, ਝਾੜੂ ਵਾਲਿਆਂ ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੀ ਹੋ ਗਿਆ ਹਰਮੀਤ ਸੰਧੂ ਦੇ ਆਉਣ ਦੇ ਕਰਕੇ। ਤੇ ਅਕਾਲੀ ਦਲ ਨੇ ਕੰਮ ਕੀਤੇ ਸੀ, ਉਹ ਲੋਕ ਯਾਦ ਕਰ ਰਹੇ ਸਨ। ਕੰਮ ਕਿਹੜੇ? ਜਿਵੇਂ ਲੋਕਾਂ ਦੇ ਨਿੱਜੀ ਕੰਮ ਹੋ ਗਏ ਜਾਂ ਫਿਰ ਜਿਹੜੀਆਂ ਸਕੀਮਾਂ ਚੱਲਦੀਆਂ ਸੀ, ਬੱਚਿਆਂ ਨੂੰ ਸਾਈਕਲ ਦਿੰਦੇ ਸੀ, ਸ਼ਗਨ ਸਕੀਮ, ਪੈਨਸ਼ਨਾਂ, ਅਜਿਹੀਆਂ ਕਈ ਸਕੀਮਾਂ ਸੀਗੀਆਂ, ਆਟਾ ਦਾਲ, ਉਹਨਾਂ ਦੇ ਕਰਕੇ ਲੋਕ ਯਾਦ ਕਰ ਰਹੇ ਸਨ ਤਰਨਤਾਰਨ ਵਿਧਾਨ ਸਭਾ ਹਲਕੇ ਦੇ। ਅਸੀਂ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪਰ ਫਾਇਦਾ ਇਸ ਦਾ ਕੰਮਾਂ ਦਾ ਦੋਵਾਂ ਧਿਰਾਂ ਨੂੰ ਹੋਇਆ, ਹਰਮੀਤ ਸੰਧੂ ਨੂੰ ਵੀ ਹੋਇਆ ਤੇ ਅਕਾਲੀ ਦਲ ਨੂੰ ਵੀ ਹੋਇਆ ਹੈ। ਤਿੰਨ ਹੋ ਗਏ ਕਾਰਨ। ਹੁਣ ਗੱਲ ਕਰਦੇ ਹਾਂ ਮਨਦੀਪ ਸਿੰਘ ਦੀ ਇੰਨੀ ਬੁਰੀ ਹਾਰ ਕਿਉਂ ਹੋਈ ਹੈ, ਉਹਦੇ ਵੀ ਤਿੰਨ ਕਾਰਨ ਤੁਹਾਨੂੰ ਦੱਸਦੇ ਹਾਂ, ਕਿਉਂਕਿ ਅਸੀਂ ਜ਼ਮੀਨੀ ਪੱਧਰ ਤੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਗਏ ਹਾਂ। ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ, ਅਸੀਂ ਲੋਕਾਂ ਨਾਲ ਜਾ ਕੇ ਗੱਲਾਂ ਬਾਤਾਂ ਕੀਤੀਆਂ, ਇਸ ਕਰਕੇ ਸਾਨੂੰ ਅੰਦਾਜ਼ਾ ਹੋ ਗਿਆ ਕਿ ਮਨਦੀਪ ਸਿੰਘ ਜਿੱਤਣਗੇ ਤਾਂ ਨਹੀਂ, ਪਰ ਇਹ ਅੰਦਾਜ਼ਾ ਸਾਨੂੰ ਨਹੀਂ ਸੀ ਕਿ ਤੀਜੇ ਤੇ ਹੀ ਆ ਜਾਣਗੇ। ਸਭ ਤੋਂ ਪਹਿਲਾ ਕਾਰਨ ਤਾਂ ਉਹਨਾਂ ਦੀ ਬੁਰੀ ਹਾਰ ਦਾ ਇਹ ਹੈ ਕਿ ਉਹ ਵਾਰਿਸ ਪੰਜਾਬ ਦੇ ਉਮੀਦਵਾਰ ਨਹੀਂ ਸੀ, ਅੰਮ੍ਰਿਤਪਾਲ ਦੀ ਪਾਰਟੀ ਦੇ ਉਮੀਦਵਾਰ ਨਹੀਂ ਸਨ ਅਤੇ ਇਸ ਦਾ ਉਹਨਾਂ ਨੇ ਪ੍ਰਚਾਰ ਵੀ ਕੀਤਾ। ਮਨਦੀਪ ਸਿੰਘ ਲੋਕਾਂ ਨੂੰ ਆਪਣੇ ਮੂੰਹੋਂ ਹੀ ਆਖੀ ਗਏ ਕਿ ਮੈਂ ਅੰਮ੍ਰਿਤਪਾਲ ਦੀ ਪਾਰਟੀ ਦਾ ਬੰਦਾ ਨਹੀਂ, ਉਮੀਦਵਾਰ ਨਹੀਂ। ਹਾਲਾਂਕਿ ਲੋਕ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਅਜੇ ਵੀ ਵੋਟ ਦੇਣ ਲਈ ਤਿਆਰ ਨੇ। ਅਸੀਂ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਸਾਨੂੰ ਇਹ ਪਤਾ ਲੱਗਾ ਕਿ ਲੋਕ ਅਜੇ ਵੀ ਅੰਮ੍ਰਿਤਪਾਲ ਸਿੰਘ ਨੂੰ ਚਾਹੁੰਦੇ ਨੇ, ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਨੇ। ਅਜੇ ਵੀ ਜੇਲ੍ਹ 'ਚ ਨੇ, ਐਮਪੀ ਬਣ ਗਏ ਨੇ ਅੰਮ੍ਰਿਤਪਾਲ ਸਿੰਘ 2 ਲੱਖ ਤੋਂ ਵੱਧ ਵੋਟਾਂ ਦੇ ਨਾਲ। ਪਰ ਮਨਦੀਪ ਸਿੰਘ ਨੇ ਫਾਇਦਾ ਚੁੱਕਣ ਦੀ ਥਾਂ, ਇਸ ਚੀਜ਼ ਦਾ ਫਾਇਦਾ ਲੈਣ ਦੀ ਥਾਂ, ਅੰਮ੍ਰਿਤਪਾਲ ਦਾ ਨਾਂ ਵਰਤਣ ਦੀ ਥਾਂ ਉਹਨਾਂ ਨੇ ਇਸ ਗੱਲ ਦਾ ਪ੍ਰਚਾਰ ਕੀਤਾ ਕਿ ਮੈਂ ਵਾਰਿਸ ਪੰਜਾਬ ਦੇ ਦਾ ਉਮੀਦਵਾਰ ਨਹੀਂ, ਮੈਂ ਤਾਂ ਸਾਰਿਆਂ ਦਾ ਸਾਂਝਾ, ਮੈਂ ਤੇ ਆਜ਼ਾਦ ਉਮੀਦਵਾਰ ਹਾਂ। ਸ਼ਾਇਦ ਉਹਨਾਂ ਨੂੰ ਲੱਗਾ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੋਣਗੇ ਉਹ ਵੀ ਮੈਨੂੰ ਵੋਟਾਂ ਪਾ ਦੇਣਗੇ, ਪਰ ਕੰਮ ਹੋ ਗਿਆ ਉਲਟਾ। ਅੰਮ੍ਰਿਤਪਾਲ ਸਿੰਘ ਦੇ ਜੋ ਸਪੋਰਟਰ ਸਨ ਉਹਨਾਂ ਨੇ ਵੀ ਵੋਟਾਂ ਨਹੀਂ ਪਾਈਆਂ, ਇਸੇ ਕਰਕੇ ਹੀ ਉਹ ਇੰਨੀ ਪਿੱਛੇ ਰਹਿ ਗਏ। ਪਹਿਲਾ ਕਾਰਨ ਤਾਂ ਇਹ। ਦੂਜਾ ਕਾਰਨ ਅਕਾਲੀ ਦਲ ਮਜ਼ਬੂਤ, ਕਿਉਂਕਿ ਪੰਥਕ ਉਮੀਦਵਾਰ ਉਹ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਸ਼੍ਰੋਮਣੀ ਅਕਾਲੀ ਦਲ ਦੇ, ਤੇ ਪੰਥਕ ਹੀ ਉਮੀਦਵਾਰ ਇੱਧਰ ਵਾਰਿਸ ਪੰਜਾਬ ਦੇ ਵੱਲੋਂ ਸਮਰਥਨ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਮਰਥਨ, ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਸਮਰਥਨ, ਹੋਰ ਜਿਹੜੀਆਂ ਵੀ ਪੰਥਕ ਧਿਰਾਂ, ਪੰਥਕ ਲੀਡਰ, ਸਾਰਿਆਂ ਨੇ ਦਿੱਤਾ ਸਮਰਥਨ। ਦੋ ਹੋ ਗਏ ਪੰਥਕ ਉਮੀਦਵਾਰ ਤੇ ਅਕਾਲੀ ਦਲ ਬਾਦਲ ਮਜ਼ਬੂਤ ਹੋ ਗਿਆ, ਉਹਨਾਂ ਨੂੰ ਪੈ ਗਈਆਂ ਜ਼ਿਆਦਾ ਵੋਟਾਂ, ਨੁਕਸਾਨ ਹੋ ਗਿਆ ਮਨਦੀਪ ਸਿੰਘ ਨੂੰ। ਜੇਕਰ ਅਕਾਲੀ ਦਲ ਮਜ਼ਬੂਤੀ ਨਾਲ ਕਾਰਗੁਜ਼ਾਰੀ ਨਾ ਵਿਖਾਉਂਦਾ ਤਾਂ ਮਨਦੀਪ ਸਿੰਘ ਨੂੰ ਇਸ ਦਾ ਫਾਇਦਾ ਹੋ ਸਕਦਾ ਸੀ। ਅਕਾਲੀ ਦਲ ਨੂੰ ਜ਼ਿਆਦਾ ਵੋਟਾਂ ਪੈ ਗਈਆਂ, ਇਸ ਕਰਕੇ ਮਨਦੀਪ ਸਿੰਘ ਦਾ ਹੋ ਗਿਆ ਨੁਕਸਾਨ, ਕਿਉਂਕਿ ਪੰਥਕ ਵੋਟਾਂ ਦੋ ਧਿਰਾਂ ਦੇ ਵਿੱਚ ਮੁੱਖ ਤੌਰ ਤੇ ਵੰਡੀਆਂ ਗਈਆਂ। ਤੀਜਾ ਕਾਰਨ ਇਹ ਹੈ ਕਿ ਮਨਦੀਪ ਸਿੰਘ ਬਾਹਰੀ ਉਮੀਦਵਾਰ, ਹਰਮੀਤ ਸੰਧੂ ਸ਼ਹਿਰੀ ਉਮੀਦਵਾਰ, ਹਲਕੇ ਦਾ ਉਮੀਦਵਾਰ, ਮਨਦੀਪ ਸਿੰਘ ਲੋਕਲ ਸਥਾਨਕ ਉਮੀਦਵਾਰ ਨਹੀਂ ਸਨ। ਅਤੇ ਉਪ ਚੋਣ ਦੇ ਵਿੱਚ ਖਾਸ ਤੌਰ ਤੇ ਇਹ ਵੇਖਣ ਨੂੰ ਮਿਲਦਾ, ਸਾਨੂੰ ਵੀ ਬੜੇ ਲੋਕਾਂ ਨੇ ਇਹ ਗੱਲ ਆਖੀ ਕਿ ਹਰਮੀਤ ਹੈ ਸਾਡਾ ਲੋਕਲ ਬੰਦਾ, ਅਸੀਂ ਰਾਤ ਬਰਾਤੇ ਵੀ ਕਿਤੇ ਹਨੇਰੇ ਸਵੇਰੇ ਵੀ ਜਾਵਾਂਗੇ, ਨਾਲ ਦੋ ਚਾਰ ਬੰਦੇ ਲੈ ਕੇ ਵੀ ਜਾਵਾਂਗੇ, ਸਿੱਧਾ ਉਹਦੇ ਘਰੇ ਜਾਵਾਂਗੇ ਤੇ ਆਖਾਂਗੇ ਵੀ ਆਹ ਸਾਡਾ ਕੰਮ ਕਰਦੇ, ਲੋਕਲ ਬੰਦਾ ਹੈ, ਇੱਥੋਂ ਦਾ ਹੀ ਹੈ, ਨੇੜੇ ਘਰ ਹੈ, ਚਲੇ ਜਾਵਾਂਗੇ। ਅੰਮ੍ਰਿਤਸਰ ਕੌਣ ਜਾਏਗਾ? ਮਨਦੀਪ ਤਾਂ ਜਿੱਤ ਕੇ ਚਲਾ ਜਾਏਗਾ ਅੰਮ੍ਰਿਤਸਰ। ਕਾਫੀ ਲੋਕਾਂ ਨੇ ਸਾਨੂੰ ਇਹ ਵੀ ਗੱਲ ਆਖੀ ਹੈ। ਨਾਂ ਨਵਾਂ ਸੀ ਮਨਦੀਪ ਸਿੰਘ, ਲੋਕਾਂ ਤੱਕ ਪਹੁੰਚਿਆ ਘੱਟ, ਚੋਣ ਨਿਸ਼ਾਨ ਨਵਾਂ, ਉਹ ਵੀ ਲੋਕਾਂ ਨੂੰ ਘੱਟ ਪਤਾ ਲੱਗਾ। ਮਾਈਕ ਹੁੰਦਾ ਅੰਮ੍ਰਿਤਪਾਲ ਸਿੰਘ ਵਾਲਾ ਤਾਂ ਗੱਲ ਹੋਰ ਹੋਣੀ ਸੀ, ਬਾਲਟੀ ਚੋਣ ਨਿਸ਼ਾਨ ਮਿਲ ਗਿਆ। ਬੰਦਾ ਸਿਆਸਤ ਦੇ ਵਿੱਚ ਨਵਾਂ, ਬਿਆਨ ਦੇਣ ਦਾ ਵੀ ਓਨਾ ਪਤਾ ਨਹੀਂ ਲੱਗਾ, ਸਿਆਸਤ ਦੇ ਵਿੱਚ ਨਾਂ ਵੀ ਨਵਾਂ, ਚਿਹਰਾ ਵੀ ਨਵਾਂ, ਤਜਰਬਾ ਵੀ ਨਹੀਂ ਸੀ। ਇਹ ਕੁਝ ਗੱਲਾਂ ਦਾ ਨੁਕਸਾਨ ਮਨਦੀਪ ਸਿੰਘ ਨੂੰ ਹੋਇਆ, ਜਿਸ ਕਰਕੇ ਉਹ ਤੀਜੇ ਨੰਬਰ ਤੇ ਚਲੇ ਗਏ ਅਤੇ ਅਕਾਲੀਆਂ ਦਾ ਉਭਾਰ ਹੋਇਆ ਤੇ ਮਨਦੀਪ ਸਿੰਘ ਦੀ ਹਾਰ ਹੋਈ ਹੈ। ਮੁੱਖ ਤੌਰ ਤੇ ਕੁਝ ਇਹੀ ਕਾਰਨ ਸਾਹਮਣੇ ਆਏ ਨੇ। ਇਹਨਾਂ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ ਹੋਰ ਕਾਰਨ ਲੱਗਦਾ ਤੇ ਕਮੈਂਟ ਕਰਕੇ ਤੁਸੀਂ ਵੀ ਉਹ ਕਾਰਨ ਦੱਸ ਸਕਦੇ ਹੋ।